ਅਸੀਂ ਘੁੰਮ ਰਹੇ ਹਾਂ ਸੰਗਰੂਰ ਤੋਂ ਹੈਦਰਾਬਾਦ ਬਾਏ ਰੋਡ ਕਾਰ ਦੇ ਵਿੱਚ, ਤੇ ਅੱਜ ਸਾਨੂੰ ਤੀਸਰਾ ਦਿਨ ਆ। ਅਸੀਂ ਪਹੁੰਚ ਗਏ ਹਾਂ ਹੈਦਰਾਬਾਦ ਦੇ ਬਿਲਕੁਲ ਕੋਲ। ਸੰਗਰੂਰ ਤੋਂ ਅਸੀਂ ਹੈਗੇ ਹਾਂ ਇਸ ਟਾਈਮ ਸਾਢੇ ਸਤਾਰਾਂ ਸੌ ਕਿਲੋਮੀਟਰ ਦੇ ਕਰੀਬ ਤੇ ਨਿਰਮਲ ਸ਼ਹਿਰ ਦੇ ਵਿੱਚ ਖੜ੍ਹੇ ਹਾਂ। ਥੱਕ ਬਹੁਤ ਗਏ ਸੀ, ਅਸੀਂ ਲੈ ਲਿਆ ਹੋਟਲ ਇੱਥੇ ਅੱਜ। ਅੱਜ ਰਾਤ ਸਟੇ ਅਸੀਂ ਇੱਥੇ ਕਰਨੀ ਹੈ ਤੇ ਬਾਕੀ ਜਿੱਦਾਂ ਜਿੱਦਾਂ ਅਪਡੇਟ ਆ ਤੁਹਾਨੂੰ ਦੱਸਦੇ ਹਾਂ। ਵੈਸੇ ਇੱਕ ਗੱਲ ਜ਼ਰੂਰ ਆ ਵੀ ਜਦੋਂ ਵੀ ਤੁਹਾਡਾ ਟਾਈਮ ਲੱਗੇ ਆਪਦੇ ਯਾਰਾਂ ਦੋਸਤਾਂ ਨਾਲ ਘੁੰਮੋ ਜ਼ਰੂਰ ਯਾਰ, ਬਹੁਤ ਸਵਾਦ ਆਉਂਦਾ। ਦੁਨੀਆ ਘੁੰਮਣੀ ਚਾਹੀਦੀ ਹੈ, ਘੁੰਮੋ, ਸਵਾਦ ਕੁੱਟੋ ਆਪਣਾ। ਬਾਕੀ ਜਿਵੇਂ ਜਿਵੇਂ ਤੁਹਾਨੂੰ ਅਪਡੇਟ ਦਿੰਦੇ ਹਾਂ ਅਸੀਂ। ਕੱਢ ਲੈ ਜੰਤਰ,
ਹੋਰ ਬਾਈ।
ਚੱਕ ਲੈ ਮੇਰੇ ਵਾਲੇ ਫੜਾ ਬੈਗ ਆ ਲੈ ਤੂੰ ਫੜ।
ਬੈਗ ਫੜਾ।
ਹੋਟਲ ਲੈ ਲਿਆ ਸੀ, ਥੱਕ ਗਏ ਸੀ ਯਾਰ। ਹੁਣ ਚੱਲ
ਲੋਕ ਤਾਂ ਸਰਚ ਮਾਰੀ ਬੈਠੇ ਆ, ਕਹਿੰਦੇ ਛੱਤੀ ਘੰਟਿਆਂ ਦਾ ਰਾਹ ਸੀ, ਤੁਸੀਂ ਇੰਨੇ ਦਿਨ ਲਾ ਤੇ।
ਹੈ ਕੀ ਕਹਿੰਦੇ?
ਉੱਥੋਂ ਕਰੀ ਜਾਂਦੇ, ਕਹਿੰਦੇ ਛੱਤੀ ਘੰਟਿਆਂ ਦਾ ਰਾਹ ਸੀ, ਤੁਸੀਂ ਇੰਨੇ ਦਿਨ ਲਾ ਤੇ।
ਹਾਂ
ਮੈਂ ਰਾਹ ਪਏ ਜਾਂ ਬਾਹ ਪਏ ਜਾਣੇ।
ਆਹੋ, ਫਿਰ ਅਸੀਂ ਸਵਾਦ ਵੀ ਤਾਂ ਕੁੱਟਣਾ ਨਾ।
ਗੂਗਲ ਗੂਗਲ ਤੇ ਗੂਗਲ ਤੇ ਤਾਂ ਬਹੁਤ ਕੁਝ ਹੋਇਆ।
ਹਾਂ ਬਿਲਕੁਲ ਬਿਲਕੁਲ, ਕਹਿ ਤੁਰ ਕੇ ਦੇਖੋ ਫੇਰ ਦੇਖਾਂਗੇ ਵੀ ਕਿਵੇਂ ਪਹੁੰਚਦੇ ਹੋ, ਹਨਾ। ਰੂਮ ਮਿਲ ਗਿਆ ਸਾਨੂੰ, ਮਿਲਿਆ ਸੈਕਿੰਡ ਫਲੋਰ ਤੇ। ਉਹ ਦੇਖੀ ਵਿੱਚ ਹੀ ਫਸਾ ਲਿਆ ਜੀ ਪਤੰਦਰ ਉਹਦਾ ਪਹਿਲਾਂ।
ਉਹ ਲਾ ਦੋਨੇ ਲਾ ਬਈ, ਐਂ ਖੜ ਗਏ ਇੱਧਰ ਮੂਰੇ ਵੀ, ਤੂੰ ਮੂਰੇ ਖੜਾ ਲਾ ਦੇ।
ਅੱਛਾ ਜੀ, ਤੈਨੂੰ ਸਿਖਾਇਆ ਕਰ ਤੂੰ, ਤੂੰ ਵੱਡਾ ਸਾਡੇ ਤੋਂ
ਸਿੱਖ ਜੂ ਹੁਣ ਇਹ ਕੁੱਤੇ ਖਾਣੀ ਹੁੰਦੀ ਹੈ ਜਿਹੜੀ, ਇਹਦੇ ਨਾਲ ਹੀ ਸਿੱਖੂਗਾ ਇਹ।
ਆਪਣੇ ਤਾਂ ਆਟੋਮੈਟਿਕ ਨਾਲੋਂ ਤਾਂ ਜਾਲੇ ਗਿਆ।
ਦੇਖੀ ਵੀਹਵਾਂ ਫਲੋਰ ਤਾਂ ਨੀ ਲਾਤਾ।
ਹੈਂ। ਨਹੀਂ ਇੰਨੇ ਵਾਲਾ ਨਹੀਂ ਹੈਗਾ, ਹੈ ਹੀ ਸਾਰੇ ਚਾਰ ਨੇ। ਚੱਲ ਖੋਲ ਬਈ, ਗੱਲ ਕਰ।
ਦੋ ਸੌ ਅੱਠ।
ਆ ਕੰਮ ਚੱਲ ਰਿਹਾ ਉਰੇ, ਚਾਦਰਾਂ ਪ੍ਰੈਸ ਕਰ ਰਿਹਾ ਵਿਚਾਰਾ। ਲੰਘ ਜਾਓ ਜੀ। ਚਲੋ ਆਹ ਲਓ ਜੀ ਰੂਮ ਸਾਡਾ।
ਕਾਫੀ ਬਣਾਉਣ ਵਾਲਾ ਵੀ ਆ ਦੇ।
ਹੈਂ ਕਾਫੀ ਬਣਾਉਣਾ ਆਏ।
ਉੱਤੇ ਤਾਂ ਦਿਲ ਬੈਠਾ।